Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਨਾੜਾਂ ਸਾਡੇ ਸਰੀਰ ਲਈ ਬਹੁਤ ਜ਼ਰੂਰੀ ਹੁੰਦੀਆਂ ਹਨ। ਇਹ ਖੂਨ ਨੂੰ ਸਰੀਰ ਦੇ ਇੱਕ ਹਿੱਸੇ ਤੋਂ ਦੂਜੇ ਹਿੱਸੇ ਤੱਕ ਪਹੁੰਚਾਉਂਦੀਆਂ ਹਨ ਦੋਸਤੋ, ਜੋ ਕਿ ਸਾਡੇ ਜਿੰਦਾ ਰਹਿਣ ਲਈ ਵੀ ਬਹੁਤ ਜ਼ਰੂਰੀ ਹੈ। ਪਰ ਕਈ ਵਾਰ ਕਿਸੇ ਕਾਰਨ ਸਾਡੀਆਂ ਨਾੜਾਂ ਕਮਜ਼ੋਰ ਹੋ ਜਾਂਦੀਆਂ ਹਨ, ਜਿਸ ਨਾਲ ਸਾਨੂੰ ਕਈ ਤਰ੍ਹਾਂ ਦੀਆਂ ਸਰੀਰਕ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਆਓ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ ਆਖਰ ਨਾੜਾਂ ਦੀ ਕਮਜ਼ੋਰੀ ਕਿਉਂ ਹੁੰਦੀ ਹੈ। ਦੋਸਤੋ, ਸ਼ੂਗਰ ਦੀ ਸਮੱਸਿਆ ਕਾਰਨ ਵੀ ਨਾੜਾਂ ਕਮਜ਼ੋਰ ਹੋ ਜਾਂਦੀਆਂ ਹਨ, ਹਾਈ ਬੀਪੀ ਕਾਰਨ ਵੀ ਨਾੜਾਂ ਕਮਜ਼ੋਰ ਹੋ ਜਾਂਦੀਆਂ ਹਨ ਅਤੇ ਦੋਸਤੋ, ਇਸ ਦੇ ਨਾਲ ਨਾਲ ਸਰੀਰ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੈਕਸ਼ਨ ਨਾਲ ਵੀ ਨਾੜਾਂ ਦੀ ਕਮਜ਼ੋਰੀ ਆ ਜਾਂਦੀ ਹੈ। ਦੋਸਤੋ, ਸਰੀਰ ਵਿੱਚ ਹਾਰਮੋਨ ਇਨਬੈਲੈਂਸ ਹੋਣ ਦੇ ਕਾਰਨ ਵੀ ਨਾੜਾਂ ਕਮਜ਼ੋਰ ਹੋ ਜਾਂਦੀਆਂ ਹਨ। ਸਰੀਰ ਵਿੱਚ ਕਿਡਨੀ ਅਤੇ ਲੀਵਰ ਦੀ ਕੋਈ ਖਰਾਬੀ ਹੋਣ ਤੇ ਨਾੜਾਂ ਕਮਜ਼ੋਰ ਹੋ ਜਾਂਦੀਆਂ ਹਨ, ਕਿਉਂਕਿ ਦੋਸਤੋ, ਲੀਵਰ ਅਤੇ ਕਿਡਨੀ ਦੋਵੇਂ ਜੇਕਰ ਖਰਾਬ ਹੋਣਗੇ ਤਾਂ ਸਰੀਰ ਵਿੱਚੋਂ ਜ਼ਹਿਰੀਲੇ ਪਦਾਰਥ ਬਾਹਰ ਘੱਟ ਨਿਕਲਣਗੇ ਅਤੇ ਉਹ ਸਰੀਰ ਵਿੱਚ ਨਾੜਾਂ ਵਿੱਚ ਹੀ ਜੰਮਣ ਲੱਗ ਜਾਣਗੇ। ਇਸ ਨਾਲ ਸਾਡੀਆਂ ਨਾੜਾਂ ਕਮਜ਼ੋਰ ਹੋ ਜਾਣਗੀਆਂ। ਹੁਣ ਦੋਸਤੋ, ਆਪਾਂ ਗੱਲ ਕਰਦੇ ਹਾਂ ਕਿ ਇਸ ਨਾੜਾਂ ਦੀਆਂ ਕਮਜ਼ੋਰੀ ਦੇ ਲੱਛਣ। ਸਰੀਰ ਵਿੱਚ ਕਮਜ਼ੋਰੀ ਹੋਣੀ, ਸਰੀਰ ਟੁੱਟਣਾ, ਬਲੱਡ ਸਹੀ ਤਰ੍ਹਾਂ ਸਰਕੂਲੇਟ ਨਾ ਕਰਨਾ, ਉੱਠਣ ਬੈਠਣ ਸਮੇਂ ਅੱਖਾਂ ਅੱਗੇ ਹਨੇਰਾ ਆਉਣਾ ਅਤੇ ਬਹੁਤ ਜ਼ਿਆਦਾ ਪਸੀਨਾ ਆਉਣਾ, ਗੈਸ, ਬਦਹਜ਼ਮੀ, ਕਬਜ਼, ਐਸਿਡਿਟੀ ਵਰਗੀਆਂ ਸਮੱਸਿਆਵਾਂ ਹੋਣਾ, ਯਾਦਾਸ਼ਤ ਸ਼ਕਤੀ ਘਟ ਜਾਣਾ ਅਤੇ ਰਾਤ ਨੂੰ ਨੀਂਦ ਨਾ ਆਉਣਾ, ਖੂਨ ਦੀ ਕਮੀ ਹੋਣਾ, ਦਿਲ ਵੀ ਤੇਜ਼ ਧੜਕਣਾ ਦੋਸਤੋ ਕਮਜ਼ੋਰੀ ਕਾਰਨ ਹੀ ਹੁੰਦੇ ਹਨ। ਦੋਸਤੋ, ਇਹ ਸਾਰੀਆਂ ਉੱਪਰ ਦੱਸੀਆਂ ਗਈਆਂ ਗੱਲਾਂ ਕਮਜ਼ੋਰੀ ਦੇ ਹੀ ਲੱਛਣ ਹਨ। ਦੋਸਤੋ, ਜੇਕਰ ਤੁਹਾਡੇ ਸਰੀਰ ਦੇ ਕਿਸੇ ਅੰਗ ਵਿੱਚ ਨਾੜ ਦੱਬ ਗਈ ਹੈ ਜਾਂ ਫਿਰ ਦਰਦ ਰਹਿੰਦਾ ਹੈ ਜਾਂ ਫਿਰ ਉੱਤੇ ਸੋਜ ਆ ਗਈ ਹੈ ਤਾਂ ਦੋਸਤੋ, ਤੁਹਾਨੂੰ ਤੁਸੀਂ ਉਸ ਨੂੰ ਦੱਬਣਾ ਨਹੀਂ, ਭਾਵ ਕਿ ਦੋਸਤੋ, ਉਸ ਨੂੰ ਤੁਸੀਂ ਜ਼ਿਆਦਾ ਨੱਪਣਾ ਨਹੀਂ, ਉਸ ਨੂੰ ਤੁਸੀਂ ਮਰੋੜਨਾ ਨਹੀਂ। ਦੋਸਤੋ, ਉਹ ਇਸ ਤਰ੍ਹਾਂ ਬਹੁਤ ਜ਼ਿਆਦਾ ਵੱਧ ਜਾਵੇਗੀ। ਇਸ ਲਈ ਦੋਸਤੋ, ਜੇਕਰ ਤੁਸੀਂ ਇਸ ਦੇ ਉੱਪਰ ਬਰਫ਼ ਵਗੈਰਾ ਦੀ ਟਕੋਰ ਕਰਦੇ ਹੋ ਤਾਂ ਇਹ ਤੁਹਾਡੇ ਲਈ ਜ਼ਿਆਦਾ ਫਾਇਦੇਮੰਦ ਹੋਵੇਗਾ। ਅਤੇ ਦੋਸਤੋ, ਜਿਸ ਅੰਗ ਉੱਤੇ ਤੁਹਾਡੇ ਸੋਜ ਆਈ ਹੈ ਉਸ ਉੱਪਰ ਤੇਲ ਲਗਾ ਕੇ ਅਸੀਂ ਹਲਕੀ ਹਲਕੀ ਮਸਾਜ ਕਰਨੀ ਹੈ, ਉਸ ਨੂੰ ਜ਼ਿਆਦਾ ਦਬਾਉਣਾ ਨਹੀਂ। ਜੇਕਰ ਤੁਹਾਡੀਆਂ ਨਾੜਾਂ ਵਿੱਚ ਰੋਜ਼ਾਨਾ ਦਰਦ ਰਹਿੰਦਾ ਹੈ ਤਾਂ ਤੁਹਾਨੂੰ ਰੋਜ਼ਾਨਾ ਯੋਗ ਜਾਂ ਕਸਰਤ ਕਰਨੀ ਚਾਹੀਦੀ ਹੈ, ਜਿਵੇਂ ਕਿ ਤੁਸੀਂ ਪ੍ਰਾਣਾਯਾਮ ਅਤੇ ਅਨੁਲੋਮ ਵਿਲੋਮ ਵੀ ਕਰ ਸਕਦੇ ਹੋ। ਤਾਂ ਉਹ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਉਸ ਨੁਸਖੇ ਬਾਰੇ ਜਿਸ ਦਾ ਸੇਵਨ ਜੇਕਰ ਅਸੀਂ ਪੰਦਰਾਂ ਦਿਨ ਲਗਾਤਾਰ ਕਰਦੇ ਹਾਂ ਤਾਂ ਇਸ ਦੇ ਸਾਨੂੰ ਫਾਇਦੇ ਹੋ ਸਕਦੇ ਹਨ। ਇਸ ਨੁਸਖੇ ਲਈ ਦੋਸਤੋ, ਸਭ ਤੋਂ ਪਹਿਲਾਂ ਅਸੀਂ ਕਿਸੇ ਬਰਤਨ ਵਿੱਚ ਇੱਕ ਗਲਾਸ ਪਾਣੀ ਪਾ ਦੇਣਾ ਹੈ ਅਤੇ ਉਸ ਨੂੰ ਗੈਸ ਉੱਤੇ ਗਰਮ ਹੋਣ ਲਈ ਰੱਖ ਦੇਣਾ ਹੈ। ਅਤੇ ਦੋਸਤੋ, ਇਸ ਪਾਣੀ ਵਿੱਚ ਅਸੀਂ ਪਾਉਣਾ ਹੈ ਦਾਲਚੀਨੀ, ਜਿਸ ਦਾ ਕਿ ਅਸੀਂ ਅੱਧਾ ਇੰਚ ਦਾ ਇੱਕ ਪੀਸ ਵੀ ਪਾ ਸਕਦੇ ਹਾਂ, ਪਰ ਜੇਕਰ ਤੁਸੀਂ ਦਾਲਚੀਨੀ ਦੇ ਪਾਊਡਰ ਦਾ ਇਸਤੇਮਾਲ ਕਰਦੇ ਹੋ ਤੇ ਤੁਹਾਡੇ ਲਈ ਜ਼ਿਆਦਾ ਫਾਇਦੇਮੰਦ ਹੋਵੇਗਾ। ਦੋਸਤੋ, ਤੁਸੀਂ ਚਾਹੋ ਤਾਂ ਇਸ ਨੂੰ ਮਿਕਸੀ ਵਿੱਚ ਗ੍ਰਾਈਂਡ ਕਰਕੇ ਇਸ ਦਾ ਪਾਊਡਰ ਤਿਆਰ ਕਰਕੇ ਬਿਲਕੁਲ ਦੋਸਤੋ ਇਸ ਦਾ ਅੱਧਾ ਚਮਚ ਤੁਸੀਂ ਇਸ ਵਿੱਚ ਪਾਉਣਾ ਹੈ ਅਤੇ ਇਸ ਵਿੱਚ ਪਾ ਕੇ ਇਸ ਨੂੰ ਗਰਮ ਹੋਣ ਲਈ ਰੱਖ ਦੇਣਾ ਹੈ। ਫਿਰ ਦੋਸਤੋ, ਇਸ ਵਿੱਚ ਅਸੀਂ ਪਾਉਣੀ ਹੈ ਇੱਕ ਵੱਡੀ ਕਾਲੀ ਇਲਾਇਚੀ। ਤੁਸੀਂ ਇੱਕ ਕਾਲੀ ਇਲਾਇਚੀ ਦਾ ਸੇਵਨ ਕਰਨਾ ਹੈ, ਭਾਵ ਕਿ ਦੋਸਤੋ ਇਸ ਨੂੰ ਕੁੱਟ ਕੇ ਉਸ ਪਾਣੀ ਵਿੱਚ ਪਾ ਦੇਣਾ ਹੈ। ਇਸ ਤੋਂ ਬਾਅਦ ਦੋਸਤੋ ਅਸੀਂ ਇਸ ਵਿੱਚ ਪਾਉਣੇ ਹਨ ਦੋ ਲੌਂਗ ਅਤੇ ਦੋਸਤੋ ਦੋ ਲੌਂਗ ਸਾਡੇ ਸਰੀਰ ਲਈ ਕਾਫੀ ਫਾਇਦੇਮੰਦ ਹੋ ਸਕਦੇ ਹਨ। ਅਤੇ ਦੋਸਤੋ, ਇਹ ਤਿੰਨ ਚੀਜ਼ਾਂ ਨੂੰ ਪਾਣੀ ਵਿੱਚ ਪਾ ਕੇ ਚਾਰ ਤੋਂ ਪੰਜ ਮਿੰਟ ਤੱਕ ਚੰਗੀ ਤਰ੍ਹਾਂ ਉਬਾਲਣਾ ਹੈ। ਇਸ ਤਰ੍ਹਾਂ ਕਰਨ ਨਾਲ ਦੋਸਤੋ ਇਹਨਾਂ ਦੇ ਸਾਰੇ ਤੱਤ ਪਾਣੀ ਵਿੱਚ ਆ ਜਾਣਗੇ। ਫਿਰ ਦੋਸਤੋ ਇਸ ਨੂੰ ਛਾਣ ਕੇ ਪਾਣੀ ਨੂੰ ਅਲੱਗ ਕਿਸੇ ਗਲਾਸ ਵਿੱਚ ਕੱਢ ਲੈਣਾ ਹੈ। ਉਸ ਗਿਲਾਸ ਵਿੱਚ ਦੋਸਤੋ ਅਸੀਂ ਇੱਕ ਚਮਚ ਦੇ ਬਰਾਬਰ ਕਾਲਾ ਗੁੜ ਪਾਉਣਾ ਹੈ। ਇਹ ਦੋਸਤੋ ਕਾਲਾ ਗੁੜ ਸਾਡੇ ਸਰੀਰ ਲਈ ਜ਼ਿਆਦਾ ਫਾਇਦੇਮੰਦ ਹੁੰਦਾ ਹੈ, ਇਸ ਲਈ ਤੁਸੀਂ ਖਾਸ ਕਰਕੇ ਕਾਲੇ ਗੁੜ ਦਾ ਹੀ ਇਸਤੇਮਾਲ ਕਰਨਾ ਹੈ। ਇਸ ਡਰਿੰਕ ਦਾ ਸੇਵਨ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ। ਦੋਸਤੋ, ਇਹ ਕਾੜਾ ਇੱਕ ਵਿਅਕਤੀ ਲਈ ਹੈ। ਜੇਕਰ ਤੁਸੀਂ ਦੋ ਜਣਿਆਂ ਲਈ ਬਣਾਉਣਾ ਚਾਹੁੰਦੇ ਹੋ ਤਾਂ ਦੋਸਤੋ ਇਹ ਸਾਰੀ ਤੁਸੀਂ ਕੁਆਂਟੀਟੀ ਡਬਲ ਕਰ ਦਿਓ, ਅਜਿਹਾ ਕਰਨ ਨਾਲ ਦੋ ਜਣਿਆਂ ਦਾ ਬਣ ਜਾਵੇਗਾ। ਦੋਸਤੋ, ਇਸ ਨੁਸਖੇ ਨਾਲ ਤੁਹਾਡੇ ਸਰੀਰ ਵਿੱਚ ਬਲੱਡ ਫਲੋ ਵਧੀਆ ਬਣਿਆ ਰਹੇਗਾ, ਕਦੇ ਵੀ ਹਾਰਟ ਬਲੌਕੇਜ ਨਹੀਂ ਹੋਵੇਗਾ, ਹਾਰਟ ਅਟੈਕ ਆਉਣ ਦਾ ਖਤਰਾ ਬਿਲਕੁਲ ਖਤਮ ਹੋ ਜਾਵੇਗਾ, ਹੱਡੀਆਂ ਦੀ ਕਮਜ਼ੋਰੀ ਵੀ ਦੂਰ ਹੋ ਜਾਵੇਗੀ ਅਤੇ ਦੋਸਤੋ, ਨਾੜਾਂ ਦੀ ਕਮਜ਼ੋਰੀ ਖਾਸ ਕਰਕੇ ਦੂਰ ਹੋਵੇਗੀ। ਸਾਡੇ ਮਾਸਪੇਸ਼ੀਆਂ ਵਿੱਚ ਹੋਣ ਵਾਲੇ ਦਰਦ ਤੋਂ ਵੀ ਸਾਨੂੰ ਆਰਾਮ ਮਿਲੇਗਾ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤਾਂ ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ, ਤਾਂ ਕਿ ਉਹਨਾਂ ਨੂੰ ਵੀ ਇਸ ਖਾਸ ਨੁਸਖੇ ਬਾਰੇ ਪਤਾ ਲੱਗ ਸਕੇ।